ਤੱਕ ਸਫਾਈ
ਤੱਕ ਸਫਾਈ ਕਰੀਦਾ ਇਸ ਤਰ੍ਹਾਂ ਦਾ ਤੱਕ ਸਫਾਈ ਹੋ।
ਚਲਾਈ ਹੋ।
ਇਹ ਕਹਿ ਮਹਾਰਾਜ ਨੇ ਤਲਵਾਰ ਚਲਾਈ ਹੋ।
ਟੁੱਟੀ ਜਦੋਂ ਕਹਿੰਦੇ ਥਰਿਆਈ, ਕਹਿੰਦੇ ਥਰਿਆਈ, ਕਹਿੰਦੇ।
ਪੁੱਤਰ ਦਾ ਵਿਆਹ ਹੁੰਦਾ ਹੈ, ਨਹੁੰ ਤੇ ਪੁੱਤ ਦੇ ਜੋੜੇ ਤੋਂ ਪਾਣੀ ਵਾਰ ਕੇ ਪੀਵਾਂ।
ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸੰਗਤ ਜੀ, ਜਿੱਡੀ ਵੱਡੀ ਤੁਹਾਡੀ ਗਿਣਤੀ ਹੈ ਨਾ।
ਸਾਹਮਣੇ ਖਲੋ ਗਏ ਕਹਿੰਦੇ ਬੱਚੇ ਦਾ ਮਹਾਰਾਜ ਸੂਟ ਤੇ ਗੱਲਾਂ ਸਿੱਧੀਆਂ ਮੂੰਹ ਤੇ ਪਈਆਂ।
ਭਾਈ ਬਲਵੀਰ ਸਿੰਘ ਜੀ ਪਾਰਸ, ਉਹ ਢਾਈ ਵਜੇ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਅੱਜ ਦਾ ਜਿਹੜਾ ਮੇਲਾ ਉਹਦੇ ਸੰਬੰਧ ਵਿੱਚ ਸਾਨੂੰ ਦੱਸ ਦਿਓ।
ਇਹ ਜੀ ਸਾਡੇ ਪਿੰਡ ਵੱਲੋਂ ਜੀ ਸ਼ਹੀਦ ਭਾਈ ਬਹੋੜੂ ਜੀ ਦੀ ਯਾਦ ਵਿੱਚ, ਜਿਨ੍ਹਾਂ ਦੇ ਨਾਮ ਤੇ ਸਾਡੇ ਪਿੰਡ ਦਾ ਨਾਮ ਹੈ ਜੀ, ਉਹਨਾਂ ਦੀ ਯਾਦ ਵਿੱਚ ਕਿੰਨੀ ਹਾੜ ਹੈ? ਪੰਦਰਾਂ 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 ਹਾੜ ਨੂੰ ਜੀ ਹਰ ਸਾਲ ਮਨਾਇਆ ਜਾਂਦਾ ਜੀ। ਸਮੂਹ ਪੰਚਾਇਤ ਵੱਲੋਂ ਜੀ, ਸਮੂਹ ਪਿੰਡ ਦੇ ਨਿਵਾਸੀਆਂ ਵੱਲੋਂ ਜੀ ਇਹ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ। ਤੁਸੀਂ ਵੇਖ ਰਹੇ ਹੋ ਜੀ ਕਿੰਨਾ ਇਕੱਠ ਹੋਇਆ ਜੀ।
ਕਿੰਨੇ ਸਾਲ ਹੋ ਗਏ ਲਗਾਤਾਰ ਇਸ ਮੇਲੇ ਨੂੰ ਮਨਾਉਂਦੇ?
ਕਿੰਨਵਾਂ ਜੀ? ਇਕਹੱਤਰਵਾਂ ਜੀ।
ਤੇ ਜਿਸ ਤਰ੍ਹਾਂ ਸੰਗਤ ਆ, ਸੰਗਤ ਕਿੰਨੀ ਕੁ ਹੁੰਮ ਹੁਮਾ ਕੇ ਆ ਜਾਂਦੀ ਹੈ ਇੱਥੇ?
ਸੰਗਤ ਦਾ ਤੇ ਜੀ ਵੇਖੋ ਜੀ, ਹਰ ਸਾਲ ਵੇਖਿਆ ਜਾਵੇ ਨਾ ਸੰਗਤ 'ਚ ਵਾਧਾ ਹੋ ਰਿਹਾ ਜੀ। ਇਹ ਪਿੰਡ ਨਾਲ ਪਿੰਡ ਦੇ ਵਾਲੇ ਤੇ ਆਉਂਦੇ ਹੀ ਆਉਂਦੇ ਆ ਜੀ, ਜਿੱਥੇ ਸਾਡੀਆਂ ਧੀਆਂ ਵਿਆਹੀਆਂ ਜੀ ਉਹਨਾਂ ਦੇ ਵੀ ਗਾਂਹ ਜੀ ਸਹੁਰਿਆਂ 'ਚੋਂ ਜੀ, ਦੂਰ ਦਰਾਡਿਓਂ ਜੀ, ਦਿੱਲੀ ਤੱਕ ਤੋਂ ਸੰਗਤ ਆਉਂਦੀ ਜੀ ਸਾਡੇ ਪਿੰਡ।
ਜਿਹੜੀ ਸੰਗਤ ਆ ਰਹੀ ਹੈ ਉਹਦੇ ਵਾਸਤੇ ਕੀ ਕੀ ਬੰਦੋਬਸਤ ਕੀਤੇ ਜਾਂਦੇ ਨੇ?
ਵੇਖੋ ਜੀ, ਸਾਰਾ ਪਿੰਡ ਹੀ ਜੀ ਕੁਛ ਦਿਨਾਂ ਤੋਂ ਲੱਗਾ ਜੀ, ਸਮੁੱਚੇ ਬਾਜ਼ਾਰ ਸਾਫ਼ ਕੀਤੇ ਜਾਂਦੇ ਆ ਜੀ, ਜਿੱਥੇ ਪੰਘੂੜੇ ਲੱਗਦੇ ਆ ਜੀ ਪੂਰਾ ਪ੍ਰਬੰਧ ਕੀਤਾ ਜਾਂਦਾ ਜੀ ਹਰ ਤਰੀਕੇ ਨਾਲ ਜੀ, ਜਿੱਦਾਂ ਸਾਰਾ ਪਿੰਡ ਵੱਲੋਂ ਹੀ ਰਲ ਮਿਲ ਕੇ ਜੀ ਇਸ ਦਾ ਪ੍ਰਬੰਧ ਕੀਤਾ ਜਾ ਰਿਹਾ ਜੀ। ਤੇ ਸਮੂਹ ਪੰਚਾਇਤ, ਬਾਕੀ ਨਗਰ ਨਿਵਾਸੀ ਜੀ ਬੜੇ ਚਿਰ ਤੋਂ ਹੀ ਨਾ ਬੜੀ ਧੂਮਧਾਮ ਨਾਲ ਇਸ ਨੂੰ ਮਨਾਉਂਦੇ।